Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗਗਨਦੀਪ ਸਿੰਘ ਔਰ ਇਸ ਵੇਲੇ ਦੀ ਵੱਡੀ ਖਬਰ ਅਕਾਲੀ ਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟਰੇਲਾ ਨੇ ਅਸਤੀਫਾ ਦੇ ਦਿੱਤਾ ਹੈ, ਪਾਰਟੀ ਤੋਂ ਅਸਤੀਫਾ ਦਿੱਤਾ ਹੈ ਔਰ ਨਾਲ ਹੀ ਆਪਣੀ ਟਿਕਟ ਵੀ ਵਾਪਸ ਕਰ ਦਿੱਤੀ ਹੈ। ਤਾਂ ਚੰਡੀਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਹਰਦੀਪ ਸਿੰਘ ਬੁਟਰੇਲਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ। ਹਰਦੀਪ ਸਿੰਘ ਉਹਨਾਂ ਦੀ ਜੇਕਰ ਗੱਲ ਕਰੀਏ ਤਾਂ ਹਰਦੀਪ ਸਿੰਘ ਹੋਣੀ ਮੌਜੂਦਾ ਕੌਂਸਲਰ ਵੀ ਨੇ ਔਰ ਉਹਨਾਂ ਨੂੰ ਹੀ ਪਾਰਟੀ ਨੇ ਚੰਡੀਗੜ੍ਹ ਸੀਟ ਤੋਂ ਮੈਦਾਨ ਦੇ ਵਿੱਚ ਉਤਾਰਿਆ ਸੀ, ਕਿਉਂਕਿ ਇਸ ਵਾਰ ਪਹਿਲੀ ਵਾਰ ਹੈ ਕਿ ਅਕਾਲੀ ਦਲ ਔਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਵੱਖ-ਵੱਖ ਤੌਰ ਦੇ ਉੱਤੇ ਚੋਣ ਲੜ ਰਹੀ ਹੈ। ਤਾਂ ਜਿੱਥੇ ਬੀਜੇਪੀ ਦੇ ਸੰਜੇ ਟੰਡਨ ਉਮੀਦਵਾਰ ਨੇ, ਤਾਂ ਉੱਥੇ ਹੀ ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਹਰਦੀਪ ਬੁਟਰੇਲਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ। ਔਰ ਹਰਦੀਪ ਬੁਟਰੇਲਾ ਨੇ ਜੋ ਗੱਲਾਂ ਕਹੀਆਂ ਨੇ, ਜੋ ਹਰਦੀਪ ਬੁਟਰੇਲਾ ਨੇ ਕਿਹਾ ਕਿ ਮੈਂ ਇਹ ਪਾਰਟੀ ਇਸ ਲਈ ਛੱਡ ਰਿਹਾ, ਮੈਂ ਅਸਤੀਫਾ ਇਸ ਲਈ ਦੇ ਰਿਹਾ ਕਿਉਂਕਿ ਕਹਿੰਦੇ ਨਾ ਤਾਂ ਇਸ ਸੀਟ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਧਿਆਨ ਦਿੱਤਾ ਜਾ ਰਿਹਾ ਹੈ, ਨਾ ਕੋਈ ਪਾਰਟੀ ਫੰਡ ਦਿੱਤੇ ਜਾ ਰਹੇ ਨੇ। ਤਾਂ ਕਹਿੰਦੇ ਮੈਂ ਤਾਂ ਇੱਕ ਆਮ ਘਰ ਦਾ, ਗਰੀਬ ਘਰ ਦਾ ਇਨਸਾਨ ਆ, ਵਿਅਕਤੀ ਆ, ਤਾਂ ਕਿਵੇਂ ਮੈਂ ਚੋਣ ਲੜ ਸਕਦਾ, ਕਿਵੇਂ ਮੈਂ ਕੰਟੈਸਟ ਕਰ ਸਕਦਾ? ਤਾਂ ਇਸ ਦੇ ਚਲਦਿਆਂ ਹੋਇਆਂ ਹਰਦੀਪ ਬੁਟਰੇਲਾ ਉਹਨਾਂ ਨੇ ਅਕਾਲੀ ਦਲ ਤੋਂ ਵੀ ਅਸਤੀਫਾ ਦੇ ਦਿੱਤਾ ਔਰ ਨਾਲ ਹੀ ਜਿਹੜੀ ਟਿਕਟ ਉਹਨਾਂ ਨੂੰ ਐਲਾਨੀ ਸੀ ਚੰਡੀਗੜ੍ਹ ਦੀ ਲੋਕ ਸਭਾ ਸੀਟ ਵਾਸਤੇ, ਉਹ ਵੀ ਉਹਨਾਂ ਨੇ ਵਾਪਸ ਕਰ ਦਿੱਤੀ ਹੈ। ਹਾਲਾਂਕਿ ਚਰਚਾਵਾਂ ਇਹ ਵੀ ਚੱਲ ਰਹੀਆਂ ਨੇ ਕਿ ਬੀਜੇਪੀ ਦੇ ਵੱਲੋਂ ਇਹਨਾਂ ਨੂੰ ਅਪਰੋਚ ਕੀਤਾ ਜਾ ਰਿਹਾ ਹੈ, ਇਹਨਾਂ ਦੇ ਸਾਥੀਆਂ ਨੂੰ ਨਾਲ ਬੀਜੇਪੀ ਅਪਰੋਚ ਕਰ ਰਹੀ ਸੀ, ਕਿਉਂਕਿ ਜਦੋਂ ਮੇਅਰ ਦੀਆਂ ਚੋਣਾਂ ਸੀ ਤਾਂ ਉਦੋਂ ਵੀ ਇਹ ਚਰਚਾ ਨਿਕਲ ਕੇ ਸਾਹਮਣੇ ਆਈ ਸੀ ਕਿ ਹਰਦੀਪ ਉਹਨਾਂ ਨੇ ਜਿਹੜੀ ਆਪਣੀ ਵੋਟ ਭੁਗਤਾਈ ਹੈ ਉਹ ਬੀਜੇਪੀ ਦੇ ਹੱਕ ਦੇ ਵਿੱਚ ਭੁਗਤਾਈ ਹੈ। ਤਾਂ ਹੁਣ ਇਹ ਚਰਚਾ ਨਿਕਲ ਕੇ ਸਾਹਮਣੇ ਆਈ ਹੈ ਕਿ ਜਿਸ ਤਰੀਕੇ ਦੇ ਨਾਲ ਜੋ ਐਮਪੀ ਦੀਆਂ ਚੋਣਾਂ ਹੋਣੀਆਂ ਸੀ, ਜਿਸ ਦੇ ਵਿੱਚ ਜੋ ਫੰਡ ਦੀ ਕਮੀ ਨਜ਼ਰ ਆ ਰਹੀ ਸੀ, ਜੋ ਫਾਈਨੈਂਸਿਸ ਦੀ ਕਮੀ ਨਜ਼ਰ ਆ ਰਹੀ ਸੀ, ਉਸ ਦੇ ਚਲਦਿਆਂ ਹੋਇਆਂ ਹਰਦੀਪ ਬੁਟਰੇਲਾ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਔਰ ਟਿਕਟ ਵੀ ਆਪਣੀ ਵਾਪਸ ਕਰ ਦਿੱਤੀ ਗਈ ਹੈ। ਤਾਂ ਚੰਡੀਗੜ੍ਹ ਤੋਂ ਆਮ ਆਦਮੀ ਪਾਰਟੀ ਜਿੱਥੇ ਕਾਂਗਰਸ ਦੇ ਨਾਲ ਅਲਾਈਅੰਸ ਦੇ ਵਿੱਚ ਹੈ, ਗੱਠਜੋੜ ਦੇ ਵਿੱਚ ਹੈ, ਉੱਥੇ ਹੀ ਬੀਜੇਪੀ ਔਰ ਅਕਾਲੀ ਦਲ ਇਕੱਲੇ ਤੌਰ ਦੇ ਉੱਤੇ ਇਹ ਚੋਣ ਲੜ ਰਹੇ ਨੇ। ਪਰ ਇਹ ਚੋਣਾਂ ਤੋਂ ਪਹਿਲਾਂ ਸਿੱਧੇ ਤੌਰ ਦੇ ਉੱਤੇ ਅਕਾਲੀ ਦਲ ਨੂੰ ਇੱਕ ਝਟਕਾ ਲੱਗਦਾ ਹੋਇਆ ਨਜ਼ਰ ਆਇਆ ਹੈ, ਜਿੱਥੇ ਉਹਨਾਂ ਦਾ ਉਮੀਦਵਾਰ ਹੀ ਉਹਨਾਂ ਨੂੰ ਵਿੱਚ ਵਿਚਾਲੇ ਚੋਣਾਂ ਤੋਂ ਐਨ ਠੀਕ ਪਹਿਲਾਂ ਛੱਡ ਕੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਹਰਦੀਪ ਬੁਟਰੇਲਾ ਨੇ ਅਸਤੀਫਾ ਦਿੱਤਾ ਆਪਣਾ। ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਇਸ ਕਰਕੇ ਦੇ ਰਿਹਾ ਕਿ ਪਾਰਟੀ ਇਸ ਸੀਟ ਦੇ ਉੱਤੇ ਧਿਆਨ ਨਹੀਂ ਦੇ ਰਹੀ। ਐਲਾਨ ਕਰ ਦਿੱਤਾ ਜ਼ਰੂਰ ਕਿ ਟਿਕਟ ਐਲਾਨ ਦਿੱਤੀ ਹੈ, ਚੋਣ ਜ਼ਰੂਰ ਲੜਨੀ ਹੈ ਕਹਿ ਦਿੱਤਾ, ਪਰ ਇਸ ਸੀਟ ਦੇ ਉੱਤੇ ਕਹਿੰਦੇ ਕਿਸੇ ਦਾ ਕੋਈ ਵੀ ਧਿਆਨ ਨਹੀਂ ਹੈ। ਤਾਂ ਕੀ ਕੁਝ ਕਿਹਾ ਹਰਦੀਪ ਬੁਟਰੇਲਾ ਉਹਨਾਂ ਨੇ, ਪਹਿਲਾਂ ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਵਾਰਡ ਵਾਸੀਆਂ ਦਾ ਤੇ ਚੰਡੀਗੜ੍ਹ ਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਬਣਾਇਆ ਕਿ ਮੈਂ ਪਾਰਟੀ 'ਚ ਦਿਖਿਆ ਤੇ ਪਾਰਟੀ ਨੇ ਮੇਰੀ ਇਹ ਸਾਰੀਆਂ ਗੱਲਾਂ ਕੀਤੀਆਂ। ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਯੂਨਿਟ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲੀ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਗਰੀਬ ਘਰ ਦਾ ਬੱਚਾ ਹੈ ਬਈ, ਇਸ ਤੋਂ ਐਮਪੀ ਦਾ ਇਲੈਕਸ਼ਨ ਜਿਹੜਾ ਹੈ ਉਹ ਤੁਹਾਡੇ ਸਹਿਯੋਗ ਤੋਂ ਬਿਨਾਂ ਨਹੀਂ ਲੜਿਆ ਜਾ ਸਕਦਾ, ਕਿਉਂਕਿ ਐਮਸੀ ਦਾ ਇਲੈਕਸ਼ਨ ਛੋਟਾ ਹੁੰਦਾ ਏ। ਔਰ ਮੈਂ ਉਦੋਂ ਕਿਹਾ ਸੀ ਪ੍ਰਧਾਨ ਜੀ ਨੂੰ ਵੀ ਤੁਸੀਂ ਜਿਹੜੇ ਸਾਡੇ ਨਾਲ ਇਦਾਂ ਨਾ ਹੋਵੇ ਜੋ ਨਿਗਮ ਦੇ ਇਲੈਕਸ਼ਨਾਂ ਵਿੱਚ ਹੁੰਦਾ ਏ, ਸਾਨੂੰ ਲਵਾਰਸਾਂ ਦੀ ਤਰ੍ਹਾਂ ਛੱਡ ਦਿਆ ਜਾਂਦਾ ਏ, ਇੱਥੇ ਕੋਈ ਲੀਡਰ ਨਹੀਂ ਆਉਂਦਾ, ਕੋਈ ਸਾਡੇ ਕੌਂਸਲਰਾਂ ਨੂੰ ਪਾਰਟੀ ਫੰਡ ਨਹੀਂ ਦਿਆ ਜਾਂਦਾ। ਇਸ ਕਰਕੇ ਉਹਨਾਂ ਦੀ ਇਸੇ ਬੇਰੁਖੀ ਨੂੰ ਦੇਖਦੇ ਹੋਏ ਚੰਡੀਗੜ੍ਹ ਪ੍ਰਤੀ ਮੈਂ ਅੱਜ ਆਪਣੀ ਸਮੁੱਚੀ ਟੀਮ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦਿੰਦਾ।